ਇਹ ਮੇਰੇ ਪਾਤਸ਼ਾਹ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਮਹਾਰਾਜ ਕਦੇ ਕਦੇ ਮੌਜ ਵਿੱਚ ਆ ਕੇ ਕਦੇ ਅੰਮ੍ਰਿਤਸਰ ਤੋਂ ਬਾਹਰ ਚਲੇ ਜਾਂਦੇ ਸਨ। ਅੱਜ ਮੇਰੇ ਪਾਤਸ਼ਾਹ ਜੀ ਨੂੰ ਫੁਰਸਤ ਮਿਲੀ ਹੈ, ਸੰਗਤ ਦੇ ਨਾਲ ਭਾਈ ਬਿਧੀ ਚੰਦ ਛੀਨੇ ਨੂੰ ਨਾਲ ਲੈ ਕੇ ਚੱਲ ਪਏ ਨੇ ਤਰਨ ਤਾਰਨ ਵਾਲੇ ਪਾਸੇ। ਉਸ ਤੋਂ ਜਦ ਅੱਗੇ ਲੰਘੇ, ਖਾਨਪੁਰ ਨਗਰ ਆਉਂਦਾ, ਅੱਜ ਵੀ ਹੈ, ਵੱਡੇ ਵੱਡੇ ਚੌਧਰੀਆਂ ਤੇ ਸਰਦਾਰਾਂ ਦਾ ਨਗਰ ਸੀ ਉਹ। ਉੱਥੇ ਜਦ ਪਹੁੰਚੇ ਨੇ ਤੇ ਬਾਰਿਸ਼ ਤੇ ਹਨੇਰੀ, ਇੱਕਦਮ ਹਨੇਰ ਘੁੱਪ ਛਾ ਗਿਆ। ਬਾਬਾ ਬਿਧੀ ਚੰਦ ਜੀ ਕਹਿਣ ਲੱਗੇ, ਪਾਤਸ਼ਾਹ ਇੱਥੇ ਵੱਡੇ ਵੱਡੇ ਚੌਧਰੀ ਨੇ, ਕਿਉਂ ਨਾ ਬੇਨਤੀ ਮੈਂ ਕਰਕੇ ਆਵਾਂ, ਇੱਕ ਅੱਧਾ ਕਮਰਾ ਸਾਨੂੰ ਦੇ ਦੇਣ, ਹੁਣ ਵਾਪਸ ਅੰਮ੍ਰਿਤਸਰ ਨਹੀਂ ਜਾਇਆ ਜਾਣਾ ਕਿਉਂਕਿ ਮੌਸਮ ਹੀ ਇੰਨਾ ਖਰਾਬ ਹੋ ਗਿਆ, ਮੂਸਲਾਧਾਰ ਵਰਖਾ ਹੋ ਰਹੀ ਹੈ। ਸਤਿਗੁਰ ਕਹਿੰਦੇ ਪੁੱਛ ਕੇ ਦੇਖ ਲੈ। ਇੱਕ ਚੌਧਰੀ ਗੇਟ ਤੇ ਖੜਾ ਸੀ, ਜਾ ਕੇ ਬੇਨਤੀ ਕੀਤੀ ਵੀ ਭਾਈ ਸਾਹਿਬ ਸਾਡੇ ਮਹਾਂਪੁਰਸ਼ ਸਾਡੇ ਨਾਲ ਨੇ, ਸਾਡੇ ਸਤਿਗੁਰੂ, ਸਾਨੂੰ ਤਾਂ ਕੋਈ ਫਰਕ ਨਹੀਂ, ਅਸੀਂ ਤਾਂ ਬਾਹਰ ਵੀ ਲੇਟ ਲਾਂਗੇ ਬਰਾਂਡੇ 'ਚ, ਜੇ ਇੱਕ ਕਮਰਾ ਮਿਲ ਜਾਏ। ਕਹਿੰਦੇ ਤੁਸੀਂ ਮਹਾਂਪੁਰਸ਼ ਕਹਿੰਦੇ ਹੋ, ਮੈਂ ਹੰਕਾਰ ਦੀ ਹੱਦ ਦੱਸਣ ਲੱਗਾ ਆਪ ਜੀ ਨੂੰ, ਤੁਸੀਂ ਮਹਾਂਪੁਰਸ਼ ਕਹਿੰਦੇ ਹੋ, ਤੁਸੀਂ ਵੀ ਚੋਰ ਤੇ ਤੁਹਾਡਾ ਗੁਰੂ ਵੀ ਚੋਰ। ਆਖੋ ਸਤਨਾਮ
ਵਾਹਿਗੁਰੂ।
ਮੈਂ ਲਿਖਤੀ ਆਪ ਜੀ ਨਾਲ ਗੱਲ ਕਰ ਰਿਹਾ, ਫਰਜ਼ੀ ਗੱਲਾਂ ਨਹੀਂ ਕਰਦਾ, ਇਤਿਹਾਸ ਨਹੀਂ ਨਾ ਕਦੇ ਜ਼ਿੰਦਗੀ 'ਚ ਪੜ੍ਹਿਆ। ਬਾਬਾ ਬਿਧੀ ਚੰਦ ਜੀ ਵਾਪਸ ਆ ਗਏ। ਸੋਚਦੇ ਸੀ ਵੀ ਦੋ ਹੱਥ ਤਾਂ ਹੋ ਸਕਦੇ ਆ, ਪਰ ਮਹਾਰਾਜ ਗੁਰੂ ਮਹਾਰਾਜ ਜੀ ਨਾਲ ਨਹੀਂ, ਕੋਈ ਐਸਾ ਨਾ ਭਾਣਾ ਵਰਤ ਜਾਏ। ਸਤਿਗੁਰ ਪੁੱਛਦੇ ਨੇ ਕੀ ਸੁਨੇਹਾ ਲਿਆਂਦਾ ਬਿਧੀ ਚੰਦ ਜੀ? ਕਹਿੰਦੇ ਮਹਾਰਾਜ ਉਸਨੇ ਬੜੇ ਫਿੱਕੇ ਸ਼ਬਦ ਬੋਲੇ ਨੇ। ਮੈਂ ਕੀ ਬੋਲਿਆ? ਕਹਿੰਦੇ ਤੁਸੀਂ ਮਹਾਂਪੁਰਸ਼ ਕਹਿੰਦੇ ਹੋ, ਉਹ ਵੀ ਚੋਰ ਤੇ ਤੁਸੀਂ ਵੀ ਚੋਰ। ਸਤਿਗੁਰ ਕਹਿੰਦੇ ਬਿਧੀ ਚੰਦ, ਜਿਸ ਨੂੰ ਅਸੀਂ ਮਿਲਣ ਆਏ ਹਾਂ ਉਸਨੇ ਆਪੇ ਆ ਜਾਣਾ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਜਿਸ ਨੂੰ ਅਸੀਂ ਆਏ ਹਾਂ ਮਿਲਣ, ਜਿਹੜਾ ਯਾਦ ਕਰਦਾ ਰਹਿੰਦਾ, ਉਸ ਨੂੰ ਦਰਸ਼ਨ ਦੇਣ ਆਏ ਹਾਂ, ਉਸਨੇ ਆਪੇ ਆ ਜਾਣਾ। ਇਸ ਨਗਰ ਦੇ ਬਾਹਰ ਬਾਹਰ ਇੱਕ ਛਪਰੀ ਹੈ ਜਿੱਥੇ ਭਾਈ ਹੇਮਾ ਰਹਿੰਦਾ ਹੈ। ਬਿਰਧ ਅਵਸਥਾ ਹੈ ਪਰ ਅਥਾਹ ਸ਼ਰਧਾ ਹੈ। ਪਾਤਸ਼ਾਹ ਜੀ ਕੋਲ ਆਇਆ, ਬੇਨਤੀ ਕੀਤੀ, ਦਾਤਾ ਜੀ ਦਾਸ ਦੀ ਝੌਂਪੜੀ ਵਿੱਚ ਕਿਰਪਾ ਕਰੋ ਚਰਨ ਪਾਓ। ਗੁਰੂ ਨਾਨਕ ਯਾਰ ਗਰੀਬਾਂ ਦਾ। ਸਾਡੇ ਘਰ ਤਾਂ ਸ਼ਰਾਬੀ ਆਉਂਦੇ ਨੇ, ਬਿਸਕੀ ਲੈ ਕੇ, ਬਰਾਂਡੀ ਲੈ ਕੇ, ਅਸੀਂ ਉਹਨਾਂ ਲਈ ਰੱਖੀ ਹੋਈ ਹੈ ਪਿਲਾਉਣ ਲਈ, ਕੁੜਮਾਂ ਲਈ। ਸਾਨੂੰ ਨਹੀਂ ਪਤਾ ਗੁਰੂ ਕੀ ਹੁੰਦਾ। ਪਖੰਡ ਸਾਨੂੰ ਬਹੁਤ ਆਉਂਦੇ ਨੇ, ਸਾਨੂੰ ਸੱਚ ਦਾ ਨਹੀਂ ਪਤਾ। ਅਸੀਂ ਸਾਨੂੰ ਡਰ ਹੀ ਕੋਈ ਨਹੀਂ, ਸਾਨੂੰ ਭੈ ਹੀ ਨਹੀਂ ਗੁਰੂ ਦਾ। ਅੰਦਰ ਡਰ ਹੋਵੇ ਥੋੜਾ ਬਹੁਤਾ ਤੇ ਪਾਪ ਕਰਨ ਨੂੰ ਰੋਕ ਸਕਦਾ। ਆ ਮੇਰੇ ਪਾਤਸ਼ਾਹ ਜੀ ਹੇਮੇ ਦੀ ਉਸ ਛਪਰੀ 'ਚ ਚੱਲ ਗਏ। ਇਤਿਹਾਸਕਾਰ ਲਿਖਦਾ, ਕਹਿੰਦੇ ਇੱਕ ਸਿਰਫ ਪੁਰਾਣੀ ਕੰਬਲੀ ਹੈ ਉਹਦੇ ਕੋਲ, ਖੁਰਦਰੀ ਜੀ ਉਹ ਵੀ, ਅੱਧੀ ਥੱਲੇ ਵਿਛਾ ਦਿੱਤੀ, ਅੱਧੀ ਪਾਤਸ਼ਾਹ ਜੀ ਦੇ ਉੱਪਰ ਦੇ ਦਿੱਤੀ ਤੇ ਆਪ ਚਰਨ ਘੁੱਟਣ ਲੱਗ ਪਿਆ। ਮੇਰੇ ਪਾਤਸ਼ਾਹ ਜੀ ਵਿਸਮਾਦ ਵਿੱਚ ਚਲੇ ਗਏ, ਜਿਸ ਨੂੰ ਮਹਾਆਨੰਦ ਕਹਿੰਦੇ ਨੇ, ਤੇ ਸ਼ਬਦ ਉਚਾਰਨ ਕਰਨਾ ਸ਼ੁਰੂ ਕਰਤਾ। ਭਲੀ ਸੁਹਾਵੀ ਛਾਪਰੀ
ਜਾ ਮੈਂ ਗੁਣ ਗਾਏ, ਭਲੀ ਸੁਹਾਵੀ ਛਾਪਰੀ
ਜਾ ਮੈਂ
ਗੁਣ ਗਾਏ, ਭਲੀ ਸੁਹਾਵੀ ਛਾਪਰੀ।
ਕਿਤ ਹੀ ਕਾਮਨਾ
ਤੌਲ ਹਰ, ਕਿਤ ਹੀ ਕਾਮਨਾ ਤੌਲ ਹਰ,
ਕਿਤ ਹੀ ਕਾਮਨਾ
ਤੌਲ ਹਰ, ਕਿਤ ਹੀ ਕਾਮਨਾ ਤੌਲ ਹਰ,
ਜਿਤ ਹਰ
ਵਿਸਰਾਏ, ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਭਲੀ ਸੁਹਾਵੀ ਛਾਪਰੀ
ਮੇਰੇ ਪਾਤਸ਼ਾਹ ਮਹਾ ਆਨੰਦ ਵਿੱਚ ਆ ਗਏ, ਭਾਵੁਕ ਹੋ ਗਏ। ਸਾਡੇ ਘਰ ਸ਼ਰਾਬੀ ਤਾਂ ਆ ਸਕਦੇ ਆ, ਪਰ ਕੋਈ ਗੁਰਮੁਖ ਨਹੀਂ ਆ ਸਕਦਾ। ਕਦੇ ਕਦੇ ਜ਼ਿੰਦਗੀ 'ਚ ਗਿਣੋਗੇ, ਕਦੇ ਸੰਤਾਂ ਮਹਾਂਪੁਰਸ਼ਾਂ ਨੂੰ, ਗੁਰਮੁਖਾਂ ਨੂੰ, ਰੱਬ ਦੇ ਪਿਆਰਿਆਂ ਨੂੰ ਤੁਸੀਂ ਇਹ ਕਿਹਾ ਕਿਹਾ ਹੋਵੇ, ਚਲੋ ਸਾਡੇ ਚਾਹ ਹੀ ਪੀ ਜਾਓ, ਪ੍ਰਸ਼ਾਦਾ ਹੀ ਛਕ ਜਾਓ। ਤੇ ਪਾਤਸ਼ਾਹ ਕਹਿੰਦੇ, ਜਿਹ ਘਰ ਸਾਧ ਨਾ ਸੇਵੀਐ, ਜਿੱਥੇ ਗੁਰਮੁਖ ਨਹੀਂ ਆਉਂਦੇ, ਜਿਹ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾ ਹੈ, ਸੇ ਘਰ ਮਰਹਟ ਸਾਰਖੇ ਭੂਤ ਵਸੈ ਤੂੰ ਕਹਿੰਦਾ ਮੇਰੀ ਕੋਠੀ ਆ, ਸਤਿਗੁਰ ਕਹਿੰਦੇ ਇੱਥੇ ਭੂਤ ਰਹਿੰਦੇ ਨੇ।
ਤਿਨ ਮਾਹੇ।
ਆਖੋ ਸਤਨਾਮ
ਵਾਹਿਗੁਰੂ।
ਬੰਦਿਆਂ ਵਾਲੀ ਕੋਈ ਗੱਲ ਹੀ ਹੈ ਨਹੀਂ। ਮੇਰੇ ਪਾਤਸ਼ਾਹ ਜੀ ਦੇ ਚਰਨ ਘੁੱਟਣ ਲੱਗ ਪਿਆ ਭਾਈ ਹੇਮਾ। ਸਤਿਗੁਰ ਕਹਿਣ ਲੱਗੇ, ਹੇਮਿਆ ਤੂੰ ਇੰਨਾ ਕਿਉਂ ਯਾਦ ਕਰਦਾ ਰਹਿੰਦਾ ਮੈਨੂੰ? ਆ ਦੇਖ ਮੌਸਮ, ਇਸ ਮੌਸਮ ਵਿੱਚ ਸਾਨੂੰ ਆਉਣਾ ਪਿਆ ਤੈਨੂੰ ਦਰਸ਼ਨ ਦੇਣ। ਕਾਸ਼ ਕਿਤੇ ਸਾਡਾ ਵੀ ਹਿਰਦਾ ਸ਼ੁੱਧ ਹੁੰਦਾ। ਜਾ ਕਾ ਹਿਰਦਾ ਸ਼ੁੱਧ ਹੈ ਖੋਜ ਆਹਾ, ਪਿਆਰੀ ਹੈ ਪ੍ਰੇਮ ਦੀ ਰੀਤ, ਬਹੁਤ ਪਿਆਰੀ ਹੈ ਦੁਨੀਆ ਨਾਲੋਂ।
ਸ਼ਬਦ ਮੈਂ ਲੈ।
ਪੜ੍ਹਿਓ ਜਰਾ ਮੇਰੇ ਨਾਲ। ਪ੍ਰੀਤ ਨਿਆਰੀ ਹੈ ਪ੍ਰੇਮ ਦੀ ਦੁਨੀਆ ਨਾਲੋਂ, ਪ੍ਰੀਤ ਨਿਆਰੀ ਹੈ ਪ੍ਰੇਮ ਦੀ ਦੁਨੀਆ
ਨਾਲੋਂ, ਪ੍ਰੀਤ ਨਿਆਰੀ ਹੈ ਪ੍ਰੇਮ ਦੀ ਦੁਨੀਆ ਨਾਲੋਂ, ਪ੍ਰੀਤ ਨਿਆਰੀ ਹੈ ਪ੍ਰੇਮ ਦੀ ਦੁਨੀਆ ਨਾਲੋਂ,
ਪ੍ਰੀਤ ਦੀ ਦੁਨੀਆ
ਨਾਲੋਂ, ਪ੍ਰੀਤ ਦੀ ਦੁਨੀਆ ਨਾਲੋਂ, ਪ੍ਰੀਤ ਦੀ ਦੁਨੀਆ ਨਾਲੋਂ, ਪ੍ਰੀਤ ਦੀ ਦੁਨੀਆ ਨਾਲੋਂ, ਦੁਨੀਆ ਨਾਲੋਂ, ਦੀ ਦੁਨੀਆ ਨਾਲੋਂ, ਪ੍ਰੇਮ ਦੀ ਦੁਨੀਆ ਨਾਲੋਂ, ਪ੍ਰੇਮ ਦੀ ਦੁਨੀਆ ਨਾਲੋਂ
ਪ੍ਰੀਤ ਦੀ ਪ੍ਰੇਮ ਪ੍ਰੀਤ ਨਿਆਰੀ
ਹੈ ਪ੍ਰੇਮ ਦੀ ਦੁਨੀਆ ਨਾਲੋਂ, ਪ੍ਰੀਤ ਨਿਆਰੀ ਹੈ ਪ੍ਰੇਮ ਦੀ ਦੁਨੀਆ ਨਾਲੋਂ।
ਨਿਆਰੀ ਹੈ ਪ੍ਰੀਤ। ਉਸ ਛਪਰੀ ਵਿੱਚ ਪਾਤਸ਼ਾਹ ਲੇਟੇ ਹੋ ਗਏ ਨੇ, ਅੱਧੀ ਰਾਤ ਲੰਘ ਗਈ। ਸਤਿਗੁਰ ਪੁੱਛਦੇ ਨੇ, ਹੇਮਿਆ ਕਿਵੇਂ ਯਾਦ ਕਰਦਾ, ਕਿਵੇਂ ਆਵਾਜ਼ਾਂ ਮਾਰਦਾ? ਕਹਿੰਦੇ ਪਾਤਸ਼ਾਹ ਜਦ ਸੰਸਾਰ ਸੌਂ ਜਾਂਦਾ, ਮਹਾਪੁਰਸ਼ ਟਾਂਡੇ ਵਾਲੇ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਪ੍ਰੀਤ ਤਾਂ ਸਿੱਖ ਤੇ ਗੁਰੂ ਦੀ ਹੈ, ਤੀਜਾ ਤਾਂ ਆ ਹੀ ਨਹੀਂ ਸਕਦਾ ਵਿੱਚ। ਤੇਰੇ ਤੇਰੇ ਵਿੱਚੋਂ ਭੀੜ ਹੀ ਨਹੀਂ ਮੁੱਕਦੀ, ਕੀਤਾ ਕੀ ਜਾਏ। ਤੂੰ ਤਾਂ ਭੀੜ 'ਚ ਖੁਸ਼ ਰਹਿਣਾ, ਗਿੱਧਾ ਪਾਉਣਾ, ਕਿਤੇ ਇਕੱਲੇ ਰਹਿਣਾ ਪੈ ਜਾਏ ਤੂੰ ਕਿੰਨਾ ਘਰ ਖਾਣ ਨੂੰ ਆਉਂਦਾ। ਆਹੋ। ਕਹਿੰਦੇ ਸਤਿਗੁਰੂ ਜਦੋਂ ਦੁਨੀਆ ਸੌਂ ਜਾਂਦੀ ਹੈ, ਸ਼੍ਰੀ ਮਹਾਰਾਜ ਜੀ ਕਹਿੰਦੇ ਹੁੰਦੇ ਸੀ, ਜਦ ਸੰਸਾਰ ਸੌਂ ਜਾਏ ਤੂੰ ਜਾਗ ਜਾ, ਜਦੋਂ ਇਹ ਜਾਗ ਜਾਣ ਤੂੰ ਸੌਂ ਜਾ। ਜਦੋਂ ਇਹ ਜਾਗ ਗਿਆ ਫਿਰ ਤੈਨੂੰ ਇਹਨੇ ਕੱਖ ਨਹੀਂ ਕਰਨ ਦੇਣਾ, ਫਿਰ ਤਾਂ ਇਹਨਾਂ ਨੇ ਆਪਣੇ ਧੰਦੇ 'ਚ ਲਾ ਹੀ ਲੈਣਾ ਤੈਨੂੰ, ਫਿਰ ਤਾਂ ਤੂੰ ਖੁਸ਼ ਵੀ ਰਹਿਣਾ ਤੇ ਪੁੱਤਾਂ ਨੂੰ ਆਹ ਕੁਝ ਕਰ ਦਿੱਤਾ, ਘਰਦਿਆਂ ਨੂੰ ਆਹ ਕੁਝ ਬਣਾ ਦਿੱਤਾ। ਆਪਣੇ ਲਈ ਦੱਸ, ਨੰਗਾ ਦੋਜ਼ਖ ਚਾਲਿਆ ਦਿਸੈ ਖਰਾ ਡਰਾਵਣਾ। ਦੱਸ ਤਾਂ ਸਹੀ, ਉੱਥੇ ਲੇਖਾ ਜਦ ਦੇਣਾ ਪਿਆ ਫਿਰ ਕੌਣ ਤੇਰਾ ਹੈ ਇੱਥੇ? ਕਹਿੰਦੇ ਦਾਤਾ ਜਦ ਸੰਸਾਰ ਸੌਂ ਜਾਂਦੀ ਸੀ ਫਿਰ ਮੇਰੀ ਸੁਰਤ ਆਪ ਜੀ ਦੇ ਚਰਨਾਂ ਵਿੱਚ ਚਲੀ ਜਾਂਦੀ ਸੀ ਤੇ ਮੈਂ ਗਾਉਣਾ ਸ਼ੁਰੂ ਕਰ ਦਿੰਦਾ ਸੀ। ਸਾਰਾ ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ।
ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ। ਸਾਰਾ ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ। ਸਾਰਾ ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ। ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ। ਸਾਰਾ ਨਗਰ ਪਵਿੱਤਰ ਹੋ ਜਾਏ, ਮੇਰੇ ਘਰ ਆ ਜਾ ਮਾਲਕਾ।
ਚਿੰਤਾ ਵਿੱਚ ਕਿਉਂ ਰਹਿੰਦਾ ਦੱਸੋਗੇ? ਚਿੰਤਾ ਵਿੱਚ ਰਹਿਣ ਦਾ ਕਾਰਨ ਇੱਕੋ ਹੀ ਹੈ, ਜਿਹੜਾ ਇਹ ਚਿੰਤਾ ਦੀ ਚਿਖਾ ਤੇ ਸੜਦਾ ਰਹਿੰਦਾ ਦਿਨ ਰਾਤ, ਇਹਦਾ ਇੱਕੋ ਹੀ ਕਾਰਨ ਹੈ, ਸੰਤੋਖ ਦੀ ਕਮੀ ਹੈ। ਆਖੋ ਸਤਨਾਮ
ਵਾਹਿਗੁਰੂ।
ਚਿੰਤਾ ਵਿੱਚ ਰਹਿਣ ਦਾ ਕਾਰਨ ਸੰਤੋਖ ਦੀ ਕਮੀ ਹੈ। ਜਦੋਂ ਹੋਰ ਲੈਣ ਦਾ ਯਤਨ ਕਰਦਾ ਤੇ ਮਿਲਦਾ ਨਹੀਂ ਤਾਂ ਦੁਖੀ ਹੁੰਦਾ ਹੈ। ਆਖੋ ਸਤਨਾਮ
ਵਾਹਿਗੁਰੂ।
ਫਿਰ ਇਹ ਪਰੇਸ਼ਾਨ ਹੁੰਦਾ, ਕਿਉਂਕਿ ਮਨ ਕਦੇ ਰੱਜਦਾ ਹੀ ਨਹੀਂ। ਅਸਲ 'ਚ ਕਦੇ ਰੱਜਿਆ ਤੁਹਾਡਾ ਮਨ ਆਇਆ ਕਦੇ ਡਕਾਰ ਜਿੱਦਾਂ ਫੁਲਕਾ ਛਕ ਲੈਂਦੇ ਹੋ ਤੇ ਹੋਰ ਮਾਇਆ ਨਹੀਂ ਚਾਹੀਦੀ? ਆਖੋ ਸਤਨਾਮ
ਵਾਹਿਗੁਰੂ।
ਆ ਮੇਰੇ ਪਾਤਸ਼ਾਹ ਬਚਨ ਕਰਦੇ ਨੇ, ਬੇਨਤੀ ਕੀਤੀ ਦਾਤਾ ਜੀ, ਪ੍ਰੇਮ ਕਿਹੋ ਜਿਹਾ ਸਿੱਖ ਦਾ ਤੇ ਗੁਰੂ ਦਾ ਹੋਣਾ ਚਾਹੀਦਾ। ਕਦੇ ਤੁਸੀਂ ਵੀ ਪੁੱਛਿਆ ਆਪਣੇ ਗੁਰੂ ਮਹਾਰਾਜ ਤੋਂ ਕਿਵੇਂ ਪ੍ਰੀਤ ਜਿਹੜੀ ਹੈ ਗਹਿਰੀ ਹੋਵੇ? ਆਹਾ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚਦਾ
ਨਹੀਂ।
ਐਸੀ ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ।
ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ। ਐਸੀ ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ।
ਐਸੀ
ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ। ਐਸੀ ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ। ਐਸੀ ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ।
ਟੁੱਟਦੀ ਵੀ ਨਾ, ਤੋੜੇ ਟੁੱਟਦੀ ਵੀ ਨਾ।
ਟੁੱਟਦੀ ਵੀ ਨਾ, ਤੋੜੇ ਟੁੱਟਦੀ ਵੀ ਨਾ। ਦੀ ਵੀ ਨਾ, ਤੋੜੇ ਟੁੱਟਦੀ ਵੀ ਨਾ।
ਐਸੀ
ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ। ਐਸੀ ਪ੍ਰੀਤ ਲੱਗੀ ਐ ਤੋੜੇ ਟੁੱਟਦੀ ਵੀ ਨਾ।
ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ, ਐਸੀ ਮਾਧੋ ਕਦੇ ਦੇਖਿਆ ਰੱਸਾ ਕੱਛੀ ਕਰਦੇ?
ਖਿੰਚ ਨਹੀਂ।
ਹੁਣ ਤਾਂ ਟਟੀਰੀ ਵਰਗੀਆਂ ਲੱਤਾਂ ਜਿਹੜੇ ਹੁਣ ਦੇ ਨੇ ਆਈ ਜਨਰੇਸ਼ਨ, ਕਦੇ ਮੈਂ ਰੱਸਾ ਕਸ਼ੀ ਕਰਦੇ ਦੇਖਿਆ, ਇੱਕ ਇੱਕ ਇੰਚ ਤੇ ਜ਼ੋਰ ਲੱਗਦਾ।
ਇਹੀ ਪਾਤਸ਼ਾਹ ਨੇ ਪ੍ਰਮਾਣ ਦਿੱਤਾ। ਕਹਿੰਦੇ ਹੁਣ ਤਾਂ ਪ੍ਰੀਤ ਇੰਨੀ ਆ ਕਿ ਖਿੱਚ ਕੇ ਤਣੀ ਹੋਈ ਆ। ਆਖੋ ਸਤਨਾਮ
ਵਾਹਿਗੁਰੂ।
ਸਾਨੂੰ ਕੀ ਪਤਾ ਪ੍ਰੀਤ ਕੀ ਹੁੰਦੀ ਆ। ਆ ਪੁੱਛਦੇ ਨੇ ਦਾਤਾ ਜੀ, ਸਿੱਖ ਦੇ ਗੁਰੂ ਦੀ ਪ੍ਰੀਤ ਅਮਰ ਕਿਤੇ ਹੋਣੀ ਹੋਵੇ ਤਾਂ ਕੀ ਕਰਨਾ ਪੈਂਦਾ, ਕਿਹੋ ਜਿਹੀ ਪ੍ਰੀਤ ਚਾਹੀਦੀ ਹੈ? ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ।
ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ
ਚਕੋਰ ਦਾ।
ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ। ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ। ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ। ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ।
ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ
ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ, ਚੰਦ ਤੇ ਚਕੋਰ ਦਾ।
ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ
ਚਕੋਰ ਦਾ। ਗੁਰੂ ਪ੍ਰੇਮ ਹੋਵੇ ਜਿਵੇਂ ਚੰਦ ਤੇ ਚਕੋਰ ਦਾ।
ਹਿੰਮਿਆ ਜਿਵੇਂ ਚਕੋਰ ਥੱਕਦੀ ਨਹੀਂ ਚੰਦਰਮਾ ਨੂੰ ਦੇਖਦੇ, ਐਵੇਂ ਸਿੱਖ ਜਦ ਦਰਸ਼ਨ ਕਰੇ ਤੇ ਅੱਕੇ ਥੱਕੇ ਨਾ। ਆਖੋ ਸਤਨਾਮ
ਵਾਹਿਗੁਰੂ।
ਚਾਰ ਵੱਜ ਗਏ ਸੀ, ਪਾਤਸ਼ਾਹ ਕਹਿਣ ਲੱਗੇ ਅੰਮ੍ਰਿਤ ਵੇਲਾ ਹੋ ਗਿਆ, ਅਸੀਂ ਵੇਲੇ ਸਿਰ ਜਾਣਾ ਹੈ। ਕਹਿੰਦੇ ਦਾਤਾ ਜੀ ਅੱਜ ਜਾਣਾ ਨਹੀਂ। ਆ ਸੁਣਨਾ ਜ਼ਰਾ, ਅੱਜ ਜਾਣਾ ਨਹੀਂ। ਕਹਿੰਦੇ ਕਿਉਂ? ਕਹਿੰਦੇ ਪਾਤਸ਼ਾਹ ਆਪ ਜੀ ਦੇ ਕਿਰਪਾ ਕਰਕੇ ਇੰਨੀ ਕੁ ਜਾਣਕਾਰੀ ਹੋ ਗਈ ਕਿ ਨੱਬੇ ਕੁ ਸਵਾਸ ਹੁਣ ਮੇਰੇ ਬਾਕੀ ਨੇ, ਇਸ ਭਾਰ ਨੇ ਹੁਣ ਇਸ ਸਰੀਰ ਚੋਂ ਉੱਡ ਜਾਣਾ, ਔਰ ਮੇਰੀ ਇੱਛਾ ਹੈ ਕਿ ਅੰਤਮ ਸੰਸਕਾਰ ਜਿਹੜਾ ਉਹ ਆਪ ਜੀ ਦੇ ਕਰ ਕਮਲਾਂ ਦੁਆਰਾ ਹੋਵੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਸਮਾਂ ਵੀ ਦਸ ਵੱਜ ਗਏ, ਪੰਜ ਸੱਤ ਮਿੰਟ ਲਵਾਂਗਾ ਆਪ ਜੀ ਦੇ। ਦਾਤਾ ਜੀ ਜਾਣਾ ਨਹੀਂ, ਆਪਣੇ ਹੱਥੀਂ ਇਸ ਨੂੰ ਤੋਰ ਕੇ ਜਾਣਾ। ਕਾਸ਼ ਸਾਡੀ ਵੀ ਸੁਰਤ ਇਦਾਂ ਦੀ ਹੋ ਜਾਏ। ਇਹ ਤਾਂ ਕਹਿੰਦਾ ਵੀ ਕਾਕਾ ਦਿਖਾ ਦਿਓ, ਪੁੱਤ ਦਿਖਾ ਦਿਓ, ਧੀ ਨੂੰ ਮਿਲਾ ਦਿਓ, ਇਹਦੇ ਪ੍ਰਾਣ ਹੀ ਨਹੀਂ ਨਿਕਲਦੇ। ਆਖੋ ਸਤਨਾਮ
ਵਾਹਿਗੁਰੂ।
ਜਿਨ੍ਹਾਂ ਲਈ ਜੀਵਨ ਲਾਇਆ ਫਿਰ ਉਹਨਾਂ ਨੇ ਯਾਦ ਆਉਣਾ ਕਿ ਰੱਬ ਕਿਵੇਂ ਉਸ ਵੇਲੇ ਯਾਦ ਆ ਜਾਏ। ਬਥੇਰਾ ਪਾਣੀ ਪੂਣੀ ਮੂੰਹ 'ਚ ਪਾਉਂਦੇ, ਕਹਿੰਦੇ ਕਹਿ ਵਾਹਿਗੁਰੂ, ਸਾਰੀ ਉਮਰ ਤਾਂ ਵਾਹਿਗੁਰੂ ਕਿਹਾ ਨਹੀਂ, ਹੁਣ ਤੂੰ ਕਹਾ ਲਾ, ਤੂੰ ਕਹਾ, ਕਹਿ ਦੋ। ਓਹੋ। ਸੰਗਤ ਜੀ ਮੰਨਣਾ ਪੈਂਦਾ ਭਾਣਾ ਕਰਤਾਰ ਦਾ।
ਸੰਗਤ ਜੀ ਮੰਨਣਾ ਪੈਂਦਾ ਕਰਤਾਰ ਦਾ।
ਭਾਣਾ ਆਖਰ ਤੇ ਭੱਜ ਕੇ ਹੀ ਜਾਂਦਾ ਭਾਂਡਾ
ਘੁਮਿਆਰ ਦਾ। ਆਖਰ ਤੇ ਭੱਜ ਕੇ ਹੀ ਜਾਂਦਾ ਭਾਂਡਾ ਘੁਮਿਆਰ ਦਾ।
ਇਹੀ ਹੈ ਖੇਲ ਅਵਲੜਾ ਝੂਠੇ
ਸੰਸਾਰ ਦਾ। ਇਹੀ ਹੈ ਖੇਲ ਅਵਲੜਾ ਸੰਸਾਰ ਦਾ।
ਝੂਠੇ ਜੁਗ ਜੁਗ ਦਾ ਰਿਸ਼ਤਾ ਸੰਗ ਤੇ ਗੁਰਸਿੱਖ
ਦੇ ਪਿਆਰ ਦਾ। ਜੁਗ ਜੁਗ ਦਾ ਰਿਸ਼ਤਾ ਸੰਗ ਤੇ ਦੇ ਪਿਆਰ ਦਾ।
ਗੁਰਸਿੱਖ
ਰਿਸ਼ਤਾ ਸੰਗ ਤੇ।
ਆਪਣੇ ਹੱਥੀਂ ਸਭ ਕੁਝ ਕਰਕੇ ਪਾਤਸ਼ਾਹ ਜੀ ਨੇ ਭਾਈ ਹੇਮੇ ਨੂੰ ਤੋਰਿਆ। ਕਾਸ਼ ਸਾਡੀ ਵੀ ਪ੍ਰੀਤ ਇਹੋ ਜਿਹੀ ਹੋਵੇ। ਕੱਲ ਫਿਰ ਆਈਏ, ਇੱਕ ਇੱਕ ਨੂੰ ਹੋਰ ਨਾਲ ਲਿਆਉਣਾ। ਕਿਉਂ? ਅਸੀਂ ਕਿਹੜਾ ਵੋਟਾਂ ਪਾਉਣੀਆਂ ਆ? ਕਿਤੇ ਵੋਟਾਂ ਹੋਣਾ ਬੁੜੇ ਨੂੰ ਕਨੇਡੀ ਚੱਕੀ ਫਿਰਦਾ, ਭਾਵੇਂ ਰਾਹ 'ਚ ਪ੍ਰਾਣ ਨਿਕਲ ਜਾਣ। ਇੱਥੇ ਜਿਸ ਨੇ ਕੱਲ੍ਹ ਨੂੰ ਆ ਜਾਣਾ, ਕੀ ਪਤਾ ਉਹਦੀ ਹਾਜ਼ਰੀ ਸਾਡੇ ਤੋਂ ਪਹਿਲਾਂ ਲੱਗ ਜਾਣੀ ਦਰਿਆ ਦਰਗਾਹੀ, ਤੇ ਨਾਲ ਸਾਡਾ ਵੀ ਕਲਿਆਣ ਹੋ ਜਾਊ। ਇੱਕ ਇੱਕ ਨੂੰ ਹੋਰ ਨਾਲ ਲਿਆਉਣਾ। ਦਿਨ ਕਿਹੜੇ ਰਹਿ ਗਏ? ਦੋ ਸਿਰਫ ਬਾਕੀ। ਆਖੋ ਸਤਨਾਮ
ਵਾਹਿਗੁਰੂ।
ਸੋ ਮਾਲਕ ਕਿਰਪਾ ਕਰਨ, ਗੁਰੂ ਬਖਸ਼ਿਸ਼ ਹੋ ਜਾਏ। ਭਲੀ ਸੁਹਾਵੀ ਛਾਪਰੀ ਜਾਮੇ ਗੁਣ ਗਾਏ। ਐਸੀ ਗੱਲ ਨਹੀਂ ਵੀ ਮਹਿਲ ਨਹੀਂ ਚਾਹੀਦੇ ਸਿੱਖ ਨੂੰ, ਹੋ ਸਕਦੇ ਆ। ਪੜੋਗੇ ਇੱਕ ਪੰਕਤੀ, ਫਿਰ ਮੈਂ ਆਨੰਦ ਸਾਹਿਬ ਜੀ ਪੜ੍ਹਾਂ।
ਉਹ ਮਹਿਲ ਚੁਬਾਰੇ ਸੋਹਣੇ ਲੱਗਦੇ, ਜਿੱਥੇ ਸਤ ਸੰਗ ਲੱਗਦਾ। ਮਹਿਲ
ਮਨਾਰੇ ਸੋਹਣੇ ਲੱਗਦੇ, ਜਿੱਥੇ ਸਤ ਸੰਗ ਲੱਗਦਾ। ਉਹ ਮਹਿਲ ਚੁਬਾਰੇ ਸੋਹਣੇ ਲੱਗਦੇ, ਜਿੱਥੇ ਸਤ ਸੰਗ ਲੱਗਦਾ।
ਉਹ
ਮਹਿਲ ਮਨਾਰੇ ਸੋਹਣੇ ਲੱਗਦੇ, ਜਿੱਥੇ ਸਤ ਸੰਗ ਲੱਗਦਾ।
ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ।
ਰਾਮ ਰਾਜੇ।
ਕਿਤੇ ਹਿਰਦੇ 'ਚ ਵਸ ਜਾਏ, ਇਸ ਤੋਂ ਸੋਹਣਾ ਥਾਂ ਕੋਈ ਨਹੀਂ। ਹਿਰਦੇ 'ਚ ਬਹੁਤ ਕੁਝ ਵਸਿਆ, ਕੱਲ ਕਰਾਂਗੇ ਗੱਲ। ਆਓ, ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਉਹਨਾਂ ਨੇ ਫਿਰ ਆ ਪੜਿਆ। ਰਾਮ ਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤਗਾਵੋ ਹਰੀ ਕੇਰਾ,
ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ
ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ
ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ,
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਕਰਤੀ ਰੈ,
ਕਰਤਾ ਤੇਰਾ ਸਭ ਕਿਛ ਹੈ,
ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ,
ਕਿਆ ਨਹੀਂ ਕਰਤੀ ਰਹਿ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ ਜਿਨ,
ਭੁਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ,
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ,
ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ, ਕਲਾ ਜਿਤ ਕਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ,
ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਇਆ।
ਜਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ,
ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ
ਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸ਼ਲੋਕ।
ਪਵਨ ਗੁਰੂ
ਪਾਣੀ ਪਿਤਾ ਮਾਤਾ ਧਰਤ ਮਹਾਤ।
ਦਿਵਸ ਰਾਤ ਦੋਇ ਦਾਈ,
ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਜੈ ਧਰਮ ਹਦੂਰ।
ਕਰਨੀ ਆਪੋ
ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਧੰਨਵਾਦੀ ਹਾਂ ਸਤਿਗੁਰ ਜੀ ਦੇ, ਜਿਨ੍ਹਾਂ ਨੇ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦਿੱਤੇ ਨੇ। ਧੰਨਵਾਦ ਹੈ ਸਮੂਹ ਨਗਰ ਦਾ, ਜਿਨ੍ਹਾਂ ਨੇ ਸੁੰਦਰ ਸਮਾਗਮ ਰਚਾਏ ਨੇ। ਧੰਨਵਾਦ ਹੈ ਪ੍ਰਬੰਧਕ ਸੱਜਣਾਂ ਦਾ, ਜਿਨ੍ਹਾਂ ਨੇ ਅਣਥੱਕ ਮਿਹਨਤ ਦੇ ਨਾਲ ਇਹ ਕਾਰਜ ਨੂੰ ਨੇਪਰੇ ਚੜਾਇਆ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਿਚਾਰ ਕਰਦੇ ਹੋਏ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ। ਅੱਖਰ ਦਾ ਵਾਧਾ ਘਾਟਾ ਖਿਮਾ ਕਰਨਾ, ਜੋੜਿਆਂ ਵਿੱਚ ਬਿਠਾਈ ਰੱਖਣਾ, ਚਰਨ ਧੂੜ ਬਖਸ਼ਦੇ ਰਹਿਣਾ, ਇਹੀ ਅੰਤਮ ਇੱਛਾ ਹੈ। ਸਾਨੂੰ ਹੁਣ ਛੁੱਟੀ ਦੇ ਦੇਣਾ, ਕਿਉਂਕਿ ਸਰੀਰ ਕਈ ਵਾਰੀ ਕਿਰਿਆ ਠੀਕ ਨਹੀਂ ਰਹਿੰਦੀ। ਆਗਿਆ ਦਿਓ, ਫਤਿਹ ਸਾਂਝੀ ਕਰਾਂ। ਵਾਹਿਗੁਰੂ
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।